ਜੇਕਰ ਉਹਦੀ ਕਪੈਸਿਟੀ ਮੰਨ ਲਓ ਹੈਗੀ ਹੈ 30 ਲੀਟਰ ਦੀ, ਤਾਂ ਉਹ ਤੋਂ ਕੋਸ਼ਿਸ਼ ਕਰੋ ਵੀ ਆਪਾਂ 25 ਲੀਟਰ ਹੀ ਦੁੱਧ ਲੈਣਾ। ਜੇ ਉਹ ਤੋਂ 35 ਲੈਣ ਦੀ ਕੋਸ਼ਿਸ਼ ਕਰਾਂਗੇ ਨਾ, ਉਹਨੂੰ ਜ਼ਿਆਦਾ ਫੀਡ ਖਵਾਵਾਂਗੇ, ਤਾਂ ਉਹ ਨਾ ਤਾਂ ਫੀਡ ਖਾਊਗੀ, ਨਾ ਉਹਦਾ ਬਾਡੀ ਸਕੋਰ ਆ ਉਹ ਟੁੱਟੂਗਾ, ਨਾ ਕਿ ਉਹ 35 ਤੇ ਜਾਣੀ ਨਹੀਂ। ਘਾਟਾ ਪੈਂਦਾ। ਜੇਕਰ ਸਾਰੀਆਂ ਹੀ ਗਾਵਾਂ ਡਰਾਈ ਹੋ ਗਈਆਂ, ਫਿਰ ਤਾਂ ਦੇਖੋ ਆਪਾਂ ਨੂੰ ਪੱਲਿਓਂ ਖਵਾਉਣਾ ਹੀ ਪਊਗਾ। ਪਰ ਫਿਰ ਵੀ ਇਹ ਵਿਚਾਰੀਆਂ ਇਹ ਨਹੀਂ ਵੀ ਆਪਦਾ ਹੱਕ ਜਿੰਨਾ ਕਿ ਇਹ ਖਾਂਦੀਆਂ, ਓਨਾ ਕੁ ਤਾਂ ਦਿੰਦੀਆਂ ਹੀ ਰਹਿੰਦੀਆਂ।
ਤੇ ਮਾਸਟਰ ਜੀ, ਇੱਕ ਨਾ ਇੱਕ ਇਹ ਧਾਰਨਾ ਚੱਲੀ ਹੁੰਦੀ ਆ dairy farm ਦੇ ਵਿੱਚ ਵੀ ਜਦੋਂ ਗਾਵਾਂ ਆਪਾਂ ਡਰਾਈ ਕਰਦੇ ਹਾਂ, ਜਿਵੇਂ ਹੁਣ ਆਹ ਮਹੀਨੇ ਦੇ ਵਿੱਚ ਗਾਵਾਂ ਡਰਾਈ ਹੁੰਦੀਆਂ ਜੀ 7ਵੇਂ ਮਹੀਨੇ ਦੇ ਵਿੱਚ ਆ ਕੇ, ਹਨਾ, ਵੀ 9ਵੇਂ ਮਹੀਨੇ ਤੋਂ ਜਾ ਕੇ ਸੂਆ ਸ਼ੁਰੂ ਹੋ ਜਾਂਦਾ ਜੀ, ਹਨਾ।
ਹਾਂਜੀ,
ਤੇ ਵੀ ਆਹ ਜਿਹੜਾ ਸੀਜ਼ਨ ਚੱਲਦਾ ਵੀ ਇਹਦੇ ਵਿੱਚ ਤਾਂ ਯਾਰ ਪੱਲਿਓਂ ਪੈਂਦੇ ਆ ਪੈਸੇ, ਵੀ ਗਾਵਾਂ ਬਚਾ ਕੇ ਨਹੀਂ ਦਿੰਦੀਆਂ, ਖਰਚੇ ਵੱਧ ਜਾਂਦੇ ਆ। ਵੀ ਤੁਹਾਡਾ ਕੀ ਵਿਚਾਰ ਆ ਜੀ ਇਸ ਨੂੰ ਲੈ ਕੇ?
ਹੁਣ ਦੇਖੋ ਜੀ, ਆਪਾਂ ਪੰਜਾਬ 'ਚ ਕਹੀਏ ਤਾਂ ਖੇਤੀ ਪ੍ਰਧਾਨ ਦੇਸ਼ ਹੈ।
ਹਾਂਜੀ।
ਹੁਣ ਆਪਾਂ ਕੋਈ ਵੀ ਫਸਲ ਹੈ ਅੱਜ ਬੀਜਾਂਗੇ ਤਾਂ ਲਗਭਗ ਆਪਾਂ ਨੂੰ 6 ਮਹੀਨਿਆਂ ਬਾਅਦ ਉਹਦੀ ਜਿਹੜੀ ਆਮਦਨ ਆ ਉਹ ਹੋਊਗੀ।
ਹੂੰ ਹੂੰ
ਉਹੀ ਕੰਮ ਗਾਵਾਂ ਦਾ ਜੀ। ਹੁਣ ਜੇਕਰ ਇਹ ਡਰਾਈ ਸੀਜ਼ਨ ਹੈ, ਮੈਨੂੰ ਕਈ ਪੁੱਛ ਲੈਂਦੇ ਜੀ ਗਰਮੀਆਂ ਦੇ ਵਿੱਚ ਤਾਂ ਇਹ ਪੈਸੇ ਨਹੀਂ ਬਚਾਉਂਦੀਆਂ। ਉਹ ਮੈਂ ਕਿਹਾ ਤੁਸੀਂ ਪੈਸੇ ਨੂੰ ਛੱਡੋ, ਗਰਮੀਆਂ 'ਚ ਇਹਨਾਂ ਨੂੰ ਬਚਾ ਲਓ।
ਇਹੀ ਵੱਡੀ ਗੱਲ ਹੈ।
ਹੈਂ ਵੀ
ਆਹ ਦੇਖੋ ਜੀ ਕਿਵੇਂ ਮਾਸਟਰ ਜੀ ਹੋਰਾਂ ਨੇ ਇੱਧਰ ਮਤਲਬ ਇਹਨਾਂ ਦੀ ਤਿਆਰੀ ਕਰਕੇ ਰੱਖੀ ਹੋਈ ਆ। ਦੇਖੋ ਸਪਲਿਟਰ ਚੱਲੀ ਜਾਂਦੇ ਆ ਨਾ ਕੰਟੀਨਿਊ, ਜਦੋਂ ਸਾਨੂੰ ਮੈਨੂੰ ਲੱਗਦਾ 1.5 ਘੰਟਾ ਹੋ ਗਿਆ ਇੱਥੇ ਬੈਠਿਆਂ ਨੂੰ ਤੇ ਪ੍ਰੋਪਰ ਚੱਲੀ ਜਾਂਦੇ ਆ ਇਹ ਲਗਾਤਾਰ ਉਦੋਂ ਦੇ, ਹਨਾ ਜੀ।
ਹਾਂ ਹਾਂ ਹਾਂਜੀ, ਇਹ ਇਸ ਤਰੀਕੇ ਨਾਲ ਇਹਨਾਂ ਨੂੰ ਮੰਨ ਲਓ ਚਲਾ ਕੇ, ਵਿੱਚ ਦੀ ਹਵਾ ਪੱਖੇ ਚਲਾ ਕੇ, ਗਿੱਲਾ ਸੁੱਕਾ ਇਸ ਤਰ੍ਹਾਂ ਕਰ ਕਰਕੇ ਮੌਸਮ ਦੇ ਹਿਸਾਬ ਨਾਲ ਆਪਾਂ ਇਹਨਾਂ ਨੂੰ ਸਹੀ ਮੰਨ ਲਓ ਬਚਾ ਕੇ ਰੱਖਣਾ ਹੁੰਦਾ।
ਮੇਨ ਗੱਲ ਇਹ ਹੈ ਜੀ।
ਦੁਪਹਿਰੇ ਦੁਪਹਿਰੇ 3-4 ਘੰਟੇ ਆਪ ਨੂੰ ਮਿਹਨਤ ਕਰਨੀ ਪੈਂਦੀ ਹੈ, ਜਾਂ ਜਿਹੜੇ ਵੱਡੇ ਫਾਰਮ ਉਹਨਾਂ ਤੇ ਆਟੋ ਲੱਗੇ ਹੁੰਦੇ ਆ, ਕੱਟ ਉਹ ਕਰ ਦਿੰਦੇ ਆ, ਉਸ ਤੋਂ ਬਾਅਦ ਚੋਂ ਚੱਲਦੇ ਰਹਿੰਦੇ ਆ। ਵੀ ਦੇਖੋ ਹੁਣ ਕੀ ਆ, ਇਹ ਜਿਹੜਾ ਲਗਭਗ ਹੁਣ ਜੁਲਾਈ ਮਹੀਨਾ ਚੱਲਦਾ ਜੀ, ਹੁਣ ਜਿਹੜੇ ਡੇਅਰੀ ਫਾਰਮਰ ਹੈ ਸਾਰਿਆਂ ਦੀਆਂ ਗਾਵਾਂ ਲਗਭਗ ਉਹ ਡਰਾਈ ਕਰਨ ਤੇ ਪੂਰੇ ਜ਼ੋਰ ਹੈ। 2 ਮਹੀਨੇ ਉਹਨਾਂ ਨੂੰ ਡਰਾਈ ਕਰਨਗੇ। 9ਵੇਂ ਮਹੀਨੇ ਤੋਂ ਸੂਣੀਆਂ ਸਟਾਰਟ ਹੋ ਜਾਂਦੀਆਂ, 12ਵੇਂ ਮਹੀਨੇ ਦੇ ਵਿੱਚ ਉਹ ਸੂ ਪੈਂਦੀਆਂ। 9ਵੇਂ ਤੋਂ ਲੈ ਕੇ ਤੀਜੇ ਮਹੀਨੇ ਤੱਕ ਉਹ ਲਗਭਗ ਜਿਹੜਾ ਸੀਜ਼ਨ ਹੁੰਦਾ ਗਾਵਾਂ ਦਾ ਉਹੀ ਹੁੰਦਾ। ਸਰਦੀਆਂ ਦੇ ਵਿੱਚ ਨਾ ਕੋਈ ਬਿਮਾਰੀ ਲੱਗੇ ਬਹੁਤ। ਮੰਨ ਲਓ ਜੇਕਰ ਆਮ ਗਾਂ ਦੀ ਗੱਲ ਕਰੀਏ, ਜਿਹੜੀ ਗਰਮੀ ਦੇ ਵਿੱਚ 20 ਲੀਟਰ ਦਿੰਦੀ ਹੈ ਤਾਂ ਉਹ ਸਰਦੀ ਦੇ ਵਿੱਚ 30 ਲੀਟਰ ਦੁੱਧ ਦੇਊਗੀ। ਸਾਰੇ ਜਿਹੜੇ ਡੇਅਰੀ ਫਾਰਮਰ ਹੈ ਉਹ 9ਵੇਂ ਮਹੀਨੇ ਤੋਂ ਲੈ ਕੇ ਮੰਨ ਲਓ ਗਾਵਾਂ ਸੂਣੀਆਂ ਸਟਾਰਟ ਹੁੰਦੀਆਂ ਉਹਨਾਂ ਦੀਆਂ। ਜੇਕਰ ਗਰਮੀ ਸੂੰਦੀ ਹੈ ਗਾਂ ਤਾਂ ਉਹ ਉਨੀ ਪ੍ਰੋਡਕਸ਼ਨ ਨਹੀਂ ਦਿੰਦੀ।
ਠੀਕ ਹੈ ਜੀ,
ਤਾਂ ਕਰਕੇ ਇਹ ਕਹਿੰਦੇ ਆ ਵੀ ਇਸ ਦੇ ਮਹੀਨੇ ਦੇ ਵਿੱਚ ਤਾਂ ਹੁਣ ਤੁਸੀਂ ਇਹਨਾਂ ਦਾ ਡਰਾਈ ਪੀਰੀਅਡ ਹੈ, ਇਹਨਾਂ ਨੂੰ ਡਰਾਈ ਕਰਨਾ ਹੈ। ਪ੍ਰੋਪਰ ਡਰਾਈ ਕਰਕੇ ਇਹਨਾਂ ਦਾ ਜਿਹੜਾ ਟ੍ਰਾਂਜੀਸ਼ਨ ਪੀਰੀਅਡ ਹੈ ਉਹਨੂੰ ਵਧੀਆ ਤਰੀਕੇ ਨਾਲ ਆਪਾਂ ਇਹ ਮੰਨ ਲਓ ਵੀ ਉਹਨਾਂ ਨੂੰ ਆਪਾਂ ਪ੍ਰੋਪਰ ਡਾਈਟ ਹੈ ਜਿਹੜੀ ਦੇਣੀ ਹੁੰਦੀ ਹੈ। ਜਦੋਂ ਉਹਨਾਂ ਨੂੰ ਦੁੱਧੋਂ ਛੱਡਤਾ, ਉਸ ਤੋਂ ਬਾਅਦ ਚੋਂ ਡਰਾਈ ਫੀਡ ਆਉਂਦੀ ਹੈ, ਉਸ ਤੋਂ ਬਾਅਦ ਟ੍ਰਾਂਜੀਸ਼ਨ ਫੀਡ ਆਉਂਦੀ ਹੈ, ਚਾਹੇ ਤਾਂ ਆਪਦੀ ਬਣਾ ਕੇ ਪਾ ਲਓ, ਨਹੀਂ ਕੰਪਨੀਆਂ ਦੀਆਂ ਬਹੁਤ ਸਾਰੀਆਂ ਆਉਂਦੀਆਂ, ਉਹ ਦੇ ਕੇ ਉਹਨੂੰ ਪ੍ਰੋਪਰ ਜਦੋਂ ਉਹਦੀ ਕੇਅਰ ਹੋ ਜਾਂਦੀ ਹੈ ਪ੍ਰੋਪਰ, ਉਹ ਮੰਨ ਲਓ ਸਹੀ ਤੇ ਸਟੇਜ ਦੇ ਵਿੱਚ ਪੂਰੀ ਰਾਜੀ ਹੋ ਜਾਂਦੀ ਹੈ, ਫਿਰ ਜਾ ਕੇ ਨਾ ਤਾਂ ਕੋਈ ਜੇਰ ਦੀ ਦਿੱਕਤ ਆਵੇ ਤੇ ਉਹ ਅਗਲੇ ਮੰਨ ਲਓ ਸੂਏ ਦੇ ਵਿੱਚ ਵਧੀਆ ਦੁੱਧ ਦਿੰਦੀ।
ਠੀਕ ਹੈ ਜੀ। ਮਤਲਬ ਕਹਿਣ ਦਾ ਭਾਵ ਇਹ ਹੈ ਵੀ ਜਿੰਨੀਆਂ ਹੁਣ ਤਾਂ ਆਹ ਸੀਜ਼ਨ ਦੇ ਵਿੱਚ ਜਿੰਨਾ ਕੁ ਦੁੱਧ ਦੇ ਤਾ ਪਸ਼ੂਆਂ ਨੇ ਬਹੁਤ ਹੈ ਜੀ, ਬਹੁਤ ਆ।
ਬਹੁਤ ਹੈ। ਜੇ ਹੁਣ ਤੁਸੀਂ ਉਹਨੂੰ ਧੱਕੋਗੇ, ਮੰਨ ਲਓ ਕਈ ਵਾਰੀ ਪਸ਼ੂ ਆਪਣਾ ਸੂ ਵੀ ਪੈਂਦਾ ਗਰਮੀ ਦੇ ਵਿੱਚ, ਜੇਕਰ ਉਹਦੀ ਕਪੈਸਿਟੀ ਮੰਨ ਲਓ ਹੈਗੀ ਹੈ 30 ਲੀਟਰ ਦੀ, ਤਾਂ ਉਹ ਤੋਂ ਕੋਸ਼ਿਸ਼ ਕਰੋ ਵੀ ਆਪਾਂ 25 ਲੀਟਰ ਹੀ ਦੁੱਧ ਲੈਣਾ।
ਹਾਂ।
ਜੇ ਉਹ ਤੋਂ 35 ਲੈਣ ਦੀ ਕੋਸ਼ਿਸ਼ ਕਰਾਂਗੇ ਨਾ, ਉਹਨੂੰ ਜ਼ਿਆਦਾ ਫੀਡ ਖਵਾਵਾਂਗੇ, ਤਾਂ ਉਹ ਨਾ ਤਾਂ ਫੀਡ ਖਾਊਗੀ, ਨਾ ਉਹਦਾ ਬਾਡੀ ਸਕੋਰ ਆ ਉਹ ਟੁੱਟੂਗਾ, ਨਾ ਕਿ ਉਹ 35 ਤੇ ਜਾਣੀ ਨਹੀਂ, ਉਹ ਹੌਂਕੂਗੀ। ਹੁਣ ਆਪਾਂ ਵੀ ਦੇਖੋ ਵੀ ਗਰਮੀ ਦੇ ਵਿੱਚ ਫੀਡ ਪਚਾਉਣੀ ਵੀ ਬਹੁਤ ਔਖੀ ਹੈ ਪਸ਼ੂ ਨੂੰ।
ਪਚਾਉਣੀ ਬਹੁਤ ਔਖੀ ਹੈ ਜੀ। ਠੀਕ ਹੈ ਜੀ। ਮਤਲਬ ਫਿਰ ਤੁਹਾਡਾ ਕੀ ਕਹਿਣ ਦਾ ਭਾਵ ਆ ਵੀ ਜੇ ਆਪਾਂ 100% ਲਾਈਏ, 100% ਲਾਈਏ, ਤਾਂ ਵੀ ਫਿਰ ਆਹ ਸੀਜ਼ਨ ਦੇ ਵਿੱਚ ਆ ਕੇ ਪੈਸਾ ਬਚਦਾ ਹੈ ਜਾਂ ਪੱਲਿਓਂ ਪੈਂਦੇ ਆ, ਜਾਂ ਜਿਵੇਂ ਆਪਾਂ ਗੱਲ ਕਰ ਲਈ ਵੀ ਅੱਗੇ ਜਾ ਕੇ ਪ੍ਰੋਫਿਟ ਹੁੰਦਾ, ਇਹ ਭਰਪਾਈ ਹੋ ਜਾਂਦੀ ਹੈ ਹੋਣ ਵਾਲੀ?
ਹਾਂ, ਭਰਪਾਈ ਹੋ ਜੂ ਜੀ, ਹੋ ਸਕਦਾ ਹੈ। ਮੰਨ ਲਓ ਮੈਨੂੰ ਨਹੀਂ ਲੱਗਦਾ ਵੀ ਘਾਟਾ ਪੈਂਦਾ। ਜੇਕਰ ਸਾਰੀਆਂ ਹੀ ਗਾਵਾਂ ਡਰਾਈ ਹੋ ਗਈਆਂ ਫਿਰ ਤਾਂ ਦੇਖੋ ਆਪਾਂ ਨੂੰ ਪੱਲਿਓਂ ਖਵਾਉਣਾ ਹੀ ਪਊਗਾ। ਪਰ ਫਿਰ ਵੀ ਇਹ ਵਿਚਾਰੀਆਂ ਇਹ ਨਹੀਂ ਵੀ ਆਪਦਾ ਹੱਕ ਜਿੰਨਾ ਕਿ ਇਹ ਖਾਂਦੀਆਂ ਓਨਾ ਕੁ ਤਾਂ ਦਿੰਦੀਆਂ ਹੀ ਰਹਿੰਦੀਆਂ।
ਠੀਕ ਹੈ ਜੀ।
ਹਾਂਜੀ,
ਇਹ ਗੱਲਬਾਤ ਆ ਵੀ ਜਾਣੀ ਕਿ ਇਹ ਮੌਸਮ ਇਦਾਂ ਦਾ ਹੈਗਾ ਜਿਹੜਾ ਹੁਣ ਚੱਲ ਰਿਹਾ ਵੀ ਭਾਈ ਇਹਦੇ ਵਿੱਚ ਆਪਾਂ ਗਾਵਾਂ ਦੀ ਕੇਅਰ ਵੱਧ ਕਰ ਲਈਏ ਜੀ, ਹਨਾ।
ਹਾਂਜੀ ਹਾਂਜੀ। ਹੁਣ ਆਪਾਂ ਇੱਕ ਪਿਛਲੇ ਹਫਤੇ ਤੋਂ ਕੰਮ ਸ਼ੁਰੂ ਕਰਿਆ ਜੀ ਪੇਡ ਪ੍ਰਮੋਸ਼ਨ ਵਾਲਾ। ਕਿਸੇ ਨੇ ਵੀ ਆਪਾਂ ਤੋਂ ਪੇਡ ਪ੍ਰਮੋਸ਼ਨ ਕਰਾਉਣੀ ਹੋਵੇ, ਡੇਅਰੀ ਮਾਸਟਰ ਤੇ farmer TV, ਇੰਸਟਾਗ੍ਰਾਮ, ਫੇਸਬੁੱਕ ਤੇ YouTube, ਇਹ ਤਿੰਨੇ ਚੈਨਲ ਹੈਗੇ ਆ ਜੀ। ਜੇ ਕਿਸੇ ਨੇ ਪ੍ਰਮੋਸ਼ਨ ਕਰਾਉਣੀ ਹੋਵੇ, ਸਕਰੀਨ ਤੇ ਨੰਬਰ ਚੱਲ ਰਿਹਾ, ਇਸ ਤੇ ਸੰਪਰਕ ਕਰ ਸਕਦੇ ਹੋ ਜੀ, ਆਪਾਂ ਉਹਨਾਂ ਦੀ ਪ੍ਰਮੋਸ਼ਨ ਕਰਾਂਗੇ ਜੀ। ਬਹੁਤ ਧੰਨਵਾਦ।